ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਘਰ ਵਗ ਤੁਰਦਾ, ਨੈਣੋਂ ਨੀਰ ਵਸਾਂਦਾ। ਫਿਰ ਵੀ ਦਰਦ ਨਾ ਘਟੇ ਜਗਤ ਦਾ, ਭਾਵੇਂ ਆਪਾ ਵਾਰੋ, ਪਰ ਪੱਥਰ ਨਹੀਂ ਬਣਿਆ ਜਾਂਦਾ ਦਰਦ ਦੇਖ ਦੁੱਖਾਂ ਦਾ। ਭਾਈ ਵੀਰ ਸਿੰਘ ਦਾ ਸ਼ੇਅਰ ਹੈ ਇਹ।
ਕਹਿਣ ਦਾ ਮਤਲਬ ਹੈ ਕਿ ਦੁਨੀਆ ਦਾ ਦੁੱਖ ਜਿਹੜਾ ਹੈ ਕਿ ਆਪਾਂ ਉਸ ਨੂੰ, ਜਿਵੇਂ ਡਾਕਟਰ ਸਾਹਿਬ ਨੇ ਆਖਿਆ ਕਿ ਆਪਾਂ ਉਸ ਨੂੰ ਇੱਕ ਕੰਪੈਸ਼ਨ, ਇੱਕ ਦਇਆ ਦੀ ਭਾਵਨਾ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਮੈਨੂੰ ਜਦੋਂ ਐਡਵੋਕੇਟ ਸਾਹਿਬ ਦਾ, ਬਹਿਲ ਸਾਹਿਬ ਦੀ ਕਾਲ ਆਈ ਕਿ ਤੁਹਾਨੂੰ ਅਸੀਂ ਆਨਰ ਕਰਨਾ ਹੈ, ਤਾਂ ਮੈਂ ਕਿਹਾ ਵੀ ਕਿਹਦੇ ਵੱਲੋਂ ਆਨਰ ਕਰਨਾ ਹੈ? ਕਹਿੰਦੇ ਰੋਟਰੀ ਕਲੱਬ ਦੇ ਵੱਲੋਂ ਅਸੀਂ ਆਨਰ ਕਰਨਾ ਹੈ। ਤੇ ਮੈਂ ਸੋਚਣ ਲੱਗ ਗਿਆ ਕਿ ਰੋਟਰੀ ਸ਼ਬਦ ਦਾ ਕੀ ਅਰਥ ਹੈ। ਤਾਂ ਕੋਸ਼ਿਸ਼ ਕੀਤੀ ਵਿਕੀਪੀਡੀਆ ਤੋਂ ਜਾਂ ਹੋਰ ਤੋਂ ਵੇਖਣ ਦੀ, ਤਾਂ ਉਦੋਂ ਮੈਨੂੰ ਪਤਾ ਲੱਗਾ ਕਿ ਰੋਟਰੀ ਸ਼ਬਦ ਜਿਹੜਾ ਹੈ ਕਿੱਥੋਂ ਆਉਂਦਾ ਹੈ। ਤਾਂ ਜੋ 1905 ਦਾ ਜਿਹੜਾ ਇਤਿਹਾਸਕ ਸਾਲ ਹੈ, ਜਦੋਂ ਸਾਪੇਖਤਾ ਦਾ ਸਿਧਾਂਤ ਜਿਹੜਾ ਸੀ ਆਇਨਸਟੀਨ ਨੇ ਦਿੱਤਾ, ਜਿਸ ਨੇ ਦੁਨੀਆ ਬਦਲ ਦਿੱਤੀ, ਤੇ ਉਸ ਤੋਂ ਬਾਅਦ 1905 ਦੇ ਵਿੱਚ ਹੀ ਇੰਟੈਲੀਜੈਂਸ ਜਿਹੜਾ ਹੈ, IQ ਜਿਸ ਨੂੰ ਕਹਿੰਦੇ ਹਾਂ, ਉਸ ਦੀ ਖੋਜ ਹੁੰਦੀ ਹੈ। ਉਹੀ 1905 ਦੇ ਵਿੱਚ ਬੰਗਾਲ ਦੀ ਵੰਡ ਹੁੰਦੀ ਹੈ। ਉਹੀ 1905 ਜਦੋਂ ਨਾਰਵੇ ਤੇ ਸਵੀਡਨ ਦੋ ਕੰਟਰੀ ਜਿਹੜੇ ਨੇ, ਯੂਨੀਅਨ ਆਫ ਸਟੇਟਸ ਦੋ, ਉਹਨਾਂ ਦੀ ਇੰਟੀਗ੍ਰੇਸ਼ਨ ਹੁੰਦੀ ਹੈ, ਉਹ ਯੂਨੀਅਨ ਬਣਦੀ ਹੈ। ਤਾਂ ਉਹ ਇਤਿਹਾਸਕ ਸਾਲ ਦੇ ਵਿੱਚ ਜਦੋਂ ਪਾਲ ਹੈਰਿਸ ਇਹ ਇੱਕ ਸੰਕਲਪ ਲੈ ਕੇ ਆਉਂਦੇ ਆ, ਤਾਂ ਜਿਹੜੀ ਗੱਲ ਸੋਚਣ ਵਾਲੀ ਹੈ ਉਹ ਇਹ ਹੈ ਕਿ ਪਾਲ ਹੈਰਿਸ ਤੇ ਉਹਨਾਂ ਦੇ ਨਾਲ ਜਿਹੜੇ ਤਿੰਨ ਚਾਰ ਦੋਸਤ ਸੀ, ਉਹ ਸਧਾਰਨ ਬੰਦੇ ਸੀ। ਉਹਨਾਂ ਦੇ ਵਿੱਚੋਂ ਇੱਕ ਮਰਚੈਂਟ ਸੀ, ਇੱਕ ਟ੍ਰੇਡਰ ਸੀ, ਇੱਕ ਇੰਜੀਨੀਅਰ ਸੀ ਤੇ ਇੱਕ ਜਣਾ ਜਿਹੜਾ ਸੀ ਉਹ ਐਗਰੀਕਲਚਰਿਸਟ ਸੀ। ਤਾਂ ਇਹ ਚਾਰੇ ਬੰਦੇ ਜਿਹੜੇ ਹਨ ਸੋਚਦੇ ਹਨ ਕਿ we should think out of the box, ਥੋੜ੍ਹਾ ਜਿਹਾ ਅਲੱਗ ਸੋਚਿਆ ਜਾਵੇ, ਲੋਕਾਂ ਦੇ ਲਈ, ਦੂਜਿਆਂ ਦੇ ਲਈ ਵੀ ਕੁਝ ਕੀਤਾ ਜਾਵੇ। ਉਸ ਕਮਿਟਮੈਂਟ ਦੇ ਨਾਲ ਜਦੋਂ ਉਹ ਉਹਨਾਂ ਦੇ ਕੋਲੇ ਘਰ ਆਪਦਾ ਆਪਦਾ ਜੋ ਘਰ ਹੈ, ਉੱਥੇ ਉਹ ਆਫਿਸ ਬਣਾਉਂਦੇ ਹਨ। ਤਾਂ ਇੱਕ ਦਿਨ ਦੇ ਲਈ ਉਹ ਚਾਰ ਜਣੇ ਜਿਹੜੇ ਹਨ ਦੋਸਤ, ਇੱਕ ਦਿਨ ਦੇ ਲਈ ਇੱਕ ਘਰ ਦੇ ਵਿੱਚ ਜਿਹੜੀ ਹੈ ਮੀਟਿੰਗ ਕਰਦੇ ਆ, ਅਗਲੇ ਹਫ਼ਤੇ ਦੂਸਰੇ ਦੋਸਤ ਦੇ ਘਰੇ ਮੀਟਿੰਗ ਹੁੰਦੀ ਹੈ। ਤੇ ਇਹ ਸ਼ਿਕਾਗੋ, ਇਲਾਇਸ, USA ਦੇ ਤਿੰਨ ਚਾਰ ਜਿਹੜੇ ਹਨ ਸਟੇਟਸ ਜਿੱਥੇ ਕਿ ਉਹਨਾਂ ਦੀ ਰੈਜ਼ੀਡੈਂਸ ਹੈ। ਤਾਂ ਉਹ ਚਾਰੇ ਇੱਕ ਦਿਨ ਇੱਕ ਘਰ ਦੇ ਵਿੱਚ ਹੁੰਦੀ ਹੈ, ਅਗਲੇ ਹਫ਼ਤੇ ਜਿਹੜੀ ਆ ਉਹ ਸੰਡੇ ਨੂੰ ਮੀਟਿੰਗ ਦੂਸਰੇ ਘਰ ਦੇ ਵਿੱਚ ਹੁੰਦੀ ਹੈ, ਦੂਸਰੀ ਸਟੇਟ ਵਿੱਚ, ਤੀਸਰੇ ਦਿਨ ਤੀਸਰੇ ਕੋਲੇ ਹੁੰਦੀ ਹੈ, ਚੌਥੇ ਦਿਨ ਚੌਥੇ ਘਰ ਦੇ ਵਿੱਚ ਹੁੰਦੀ ਹੈ। ਤਾਂ ਇੰਜ ਉਹ ਰੋਟੇਟ ਕਰਦੀ ਹੈ, ਤਾਂ ਉਹਦੇ ਤੋਂ ਰੋਟਰੀ ਸ਼ਬਦ ਆਉਂਦਾ ਹੈ। ਬਾਅਦ ਦੇ ਵਿੱਚ ਜਿਹੜਾ ਹੈ ਸ਼ਬਦ ਫਿਰ ਉਹਨਾਂ ਨੂੰ ਇੱਕ ਆਫਿਸ ਆਪਦਾ ਬਣਾ ਲੈਂਦੇ ਹਨ ਤੇ ਫਿਰ ਉਹ ਕਾਫੀ ਬੰਦੇ ਜਿਹੜੇ ਹਨ, ਜਿਵੇਂ ਕਹਿੰਦੇ ਆ ਕਿ अकेला चला था, जानिबे सफ़र लोग मिलते गए, ਕਾਫਲਾ ਬਣ ਗਿਆ। ਤਾਂ ਉਹ ਕਾਫਲਾ ਜਦੋਂ ਬਣ ਜਾਂਦਾ ਏ ਤਾਂ ਫਿਰ ਉਹ ਆਪਦਾ ਇੱਕ ਅਲੱਗ ਦਫ਼ਤਰ ਬਣਾ ਲੈਂਦੇ ਆ ਤੇ ਉੱਥੇ ਉਹ ਮੀਟਿੰਗ ਜਿਹੜੀ ਹੈ ਇੱਕ ਫਿਕਸਡ ਪਲੇਸ ਦੇ ਉੱਤੇ ਕਰਦੇ ਆ, ਪਰ ਨੇਮ ਉਹੀ ਰੋਟਰੀ ਜਿਹੜਾ ਹੈ ਉਹਨਾਂ ਦਾ ਰਹਿੰਦਾ ਹੈ। ਤਾਂ ਉਹ ਰੋਟਰੀ ਸ਼ਬਦ ਦਾ ਜਦੋਂ ਮੈਂ ਇਸ ਨੂੰ ਦੇਖਣ ਲੱਗਿਆ ਤਾਂ ਮੈਨੂੰ ਲੱਗਿਆ ਕਿ ਜਿਵੇਂ ਜਿਹੜੀ ਇਹ ਸੰਸਥਾ ਰੋਟਰੀ ਦੀ ਸੰਸਥਾ ਹੈ, ਜਿਵੇਂ ਸਾਈਕੋਲੋਜੀ ਦੇ ਵਿੱਚ ਕਹਿੰਦੇ ਆ, ਕਹਿੰਦੇ ਵੀ ਇੱਕ ਮੌਸਲੇ ਦਾ ਨਾਮ ਤੁਸੀਂ ਸੁਣਿਆ ਹੋਵੇਗਾ, ਉਸਨੇ ਨੀਡ ਹਾਇਰਾਰਕੀ ਥਿਊਰੀ ਦਿੱਤੀ ਸੀ ਕਿ ਬੰਦੇ ਦੀ ਜਿਹੜੀ ਲੋੜਾਂ ਨੇ ਉਸ ਦੇ ਮੁਤਾਬਕ ਹੀ ਉਹ ਕੰਮ ਕਰਦਾ ਹੈ। ਆਪਣੀਆਂ ਜੋ ਰੋਟੀ, ਕੱਪੜਾ, ਮਕਾਨ ਹੈ, ਪਹਿਲਾਂ ਤਾਂ ਆਪਣੀਆਂ ਫਿਜ਼ੀਓਲੋਜੀਕਲ ਨੀਡਸ ਨੇ, ਉਸ ਤੋਂ ਬਾਅਦ ਸੇਫਟੀ ਨੀਡਸ ਨੇ, ਫਿਰ ਉਸ ਤੋਂ ਬਾਅਦ ਆਪਣੇ ਕੋਲੇ ਜਿਹੜੇ ਸੈਲਫ ਐਸਟੀਮ ਦੀਆਂ ਨੀਡਸ ਹਨ, ਉਸ ਤੋਂ ਬਾਅਦ ਦੇ ਵਿੱਚ ਜਾ ਕੇ ਆਪਾਂ
ਤਾਂ ਉਹਦੇ ਵਿੱਚ ਉਹ ਕਹਿੰਦਾ ਹੈ ਕਿ ਬੰਦੇ ਦੀਆਂ ਮੂਲ ਰੂਪ ਦੇ ਵਿੱਚ ਤਿੰਨ ਲੋੜਾਂ ਜਿਹੜੀਆਂ ਨੇ, ਉਹ ਤਾਂ ਰੋਟੀ, ਕੱਪੜਾ ਤੇ ਮਕਾਨ ਦੀਆਂ ਨੇ। ਪਹਿਲਾਂ ਉਸ ਦੀਆਂ ਲੋੜਾਂ ਜਿਹੜੀਆਂ ਨੇ ਉਹ ਰੋਟੀ ਕੱਪੜੇ ਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਸੇਫਟੀ ਨੀਡਸ ਹਨ ਜਿਨ੍ਹਾਂ ਦਾ ਉਹ ਖਿਆਲ ਰੱਖਦਾ ਹੈ। ਉਸ ਤੋਂ ਬਾਅਦ ਲਵ ਐਂਡ ਬਿਲੋਂਗਿੰਗਨੈਸ ਆ, ਉਸ ਦਾ ਪਿਆਰ ਮੁਹੱਬਤ, ਉਸ ਦੀ ਰਿਸ਼ਤੇਦਾਰੀ, ਪ੍ਰਾਹੁਣਚਾਰੀ, ਦੂਸਰਿਆਂ ਦੇ ਵਿੱਚ ਸਵੀਕ੍ਰਿਤੀ ਕਿ ਲੋਕ ਉਸ ਨੂੰ ਐਕਸੈਪਟ ਕਰਦੇ ਨੇ, ਸਮਾਜ ਦੇ ਵਿੱਚ ਉਸ ਨੂੰ ਅਪਰੂਵ ਕੀਤਾ ਜਾਂਦਾ ਹੈ, ਉਸ ਨੂੰ ਕੁਝ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਇੱਕ ਸੈਲਫ ਐਸਟੀਮ ਦੀ ਭਾਵਨਾ ਹੁੰਦੀ ਹੈ, ਇੱਕ ਸੈਲਫ ਕੌਨਫੀਡੈਂਸ ਹੁੰਦਾ ਹੈ ਜਿਹੜਾ ਵਿਅਕਤੀ ਵਿੱਚ ਆਉਂਦਾ ਜਦੋਂ ਉਸ ਕਿਸੇ ਰੁਤਬੇ ਦੇ ਉੱਤੇ ਪਹੁੰਚਦਾ ਹੈ। ਜਦੋਂ ਸਾਰਾ ਕੁਝ ਪ੍ਰਾਪਤ ਹੋ ਜਾਂਦਾ ਹੈ ਤਾਂ ਫੇਰ ਉਸ ਦੀ ਨੀਡ ਜਿਹੜੀ ਆ, ਉਹ ਨੀਡ ਹੈ ਉਸ ਦੀ ਸੈਲਫ ਐਕਚੁਅਲਾਈਜੇਸ਼ਨ ਦੀ, ਜੋ ਉਹ ਅਸਲ ਵਿੱਚ ਕਰਨਾ ਚਾਹੁੰਦਾ ਹੈ ਤੇ ਉਹ ਪ੍ਰਾਪਤ ਹੋਵੇ, ਉਸ ਦੇ ਲਈ ਉਹ ਫਿਰ ਹੱਥ ਪੈਰ ਮਾਰਦਾ ਹੈ, ਉਧੇੜ ਬੁਣ ਕਰਦਾ, ਕੁਛ ਨਾ ਕੁਛ ਜਿਹੜਾ ਇਹ ਕਰਦਾ ਹੈ। ਪਰ ਕੁਝ ਲੋਕ ਜਿਹੜੇ ਨੇ ਉਹ ਵੱਖਰੇ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਤੋਂ ਅਲੱਗ, ਉਹ ਸਮਾਜ ਲਈ ਕੁਝ ਕਰਦੇ ਨੇ, ਉਹ ਵਾਤਾਵਰਨ ਲਈ ਕੁਝ ਕਰਦੇ ਨੇ। ਤੇ ਜਿਹੜੀ ਰੋਟਰੀ ਕਲੱਬ ਹੈ, ਜਿਹੜਾ ਰੋਟਰੀ ਇੰਟਰਨੈਸ਼ਨਲ ਜਿਹੜੀ ਸੰਸਥਾ 1905 ਵਿੱਚ ਬਣਦੀ ਹੈ, ਤਾਂ ਉਹ ਕੁਝ ਵੱਖਰਾ ਲੋਕਾਂ ਦੇ ਲਈ, ਸਮਾਜ ਦੇ ਲਈ, ਮੁਆਸ਼ਰੇ ਦੇ ਲਈ, ਸੁਸਾਇਟੀ ਦੇ ਲਈ ਕਰਦੀ ਹੈ, ਕਰਨ ਦੀ ਇੱਛੁਕ ਹੈ ਤੇ ਇਹ ਇਸ ਦੇ ਵੱਡੇ ਜਿਹੜੇ ਨੇ ਉਹ ਟਾਰਗੇਟ ਹੁੰਦੇ ਆ।
ਜਿਹੜੇ ਲੋਕ ਹਨ, ਮੈਨੂੰ ਜਿਹੜੀ ਗੱਲ ਵਧੀਆ ਲੱਗੀ ਕਿ ਆਪਾਂ ਆਊਟ ਆਫ the box ਜਾ ਕੇ ਆਪਾਂ ਇੱਕ ਸੈਲਫਲੈਸ ਸਰਵਿਸ ਜਿਹੜੀ ਹੈ ਕਰਦੇ ਹਾਂ ਕਿ ਲੋਕਾਂ ਦੇ ਲਈ ਸੋਚਣਾ। ਜੋ ਰੋਟਰੀ ਦੇ ਨਾਲ ਜੁੜੇ ਹੋਏ ਜੋ ਡਾਇਰੈਕਟਰ ਹਨ, ਜੋ ਜਿੰਨੇ ਵੀ all the persons who are attached with the Rotary International Rotary Club, so they think about the people, not about themselves, and that is the achievement and that is the required today. ਅੱਜ ਸਾਰੇ ਬੰਦੇ ਜਿਹੜੇ ਹਨ ਉਹ ਸੈਲਫਿਸ਼, ਹਰ ਇੱਕ ਬੰਦਾ ਇਸ ਵੇਲੇ ਵੀ ਆਪਾਂ ਜੇ ਦੇਖਦੇ ਹਾਂ ਤਾਂ ਕੋਈ ਕਲੱਬ ਦੇ ਵਿੱਚ, ਕੋਈ ਬਾਰ ਦੇ ਵਿੱਚ ਬੈਠਾ ਹੈ, ਕੋਈ ਘਰ ਬੈਠਾ ਹੈ, ਇੰਜੋਏ ਕਰ ਰਿਹਾ ਹੈ। ਤੇ ਪਰ ਤੁਸੀਂ ਦੇਖੋਗੇ ਟਾਈਮ ਕੱਢ ਕੇ ਤੁਸੀਂ ਇੱਥੇ ਲੋਕਾਂ ਦੇ ਬਾਰੇ ਪਲਾਨ ਕਰ ਰਹੇ ਹੋ, ਸੋਚ ਰਹੇ ਆ ਕਿ ਆਪਾਂ ਕੀ ਕਰਨਾ ਹੈ। ਮੈਨੂੰ ਯਾਦ ਆ ਰਿਹਾ ਹੈ ਕਿ ਜੇ ਕੋਈ ਬੰਦਾ ਨਾ ਚੰਗਾ ਕੰਮ ਥੋੜ੍ਹਾ ਜਿਹਾ ਕਰਦਾ ਵੀ ਹੈ ਤਾਂ ਉਸ ਨੂੰ ਰੋਕਣ ਵਾਲੇ ਬਹੁਤ ਹੁੰਦੇ ਆ। ਮੈਂ ਇੱਕ ਗਜ਼ਟਿਡ ਆਫੀਸਰ ਹਾਂ ਤੇ ਮੈਨੂੰ ਹੁਣ ਤਾਂ ਗੱਡੀ ਦੇ ਉੱਤੇ ਨੀਲੀ ਬੱਤੀ ਨਹੀਂ ਲੱਗੀ ਹੁੰਦੀ। ਨੀਲੀ ਬੱਤੀ ਮੇਰੇ ਲੱਗੀ ਹੋਈ ਤੇ ਮੈਂ ਆਪ ਹੀ ਡਰਾਈਵ ਕਰਕੇ ਜਾ ਰਿਹਾ ਸੀ, ਮੋਗੇ ਮੇਰੀ ਡਿਊਟੀ ਸੀ। ਤੇ ਰਾਹ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਐਕਸੀਡੈਂਟ ਹੁੰਦਾ ਹੈ ਤੇ ਇੱਕ ਲੇਡੀ ਤੇ ਉਸਦਾ ਬੱਚਾ ਜਿਹੜਾ ਹੈ, they were bleeding profusely and they were lying on the road. ਮੈਂ ਗੱਡੀ ਜਿਹੜੀ ਹੈ, ਜਦੋਂ ਉਹਨਾਂ ਨੇ ਦੇਖਿਆ ਨੀਲੀ ਬੱਤੀ ਵਾਲੀ ਗੱਡੀ ਹੈ, ਪਾਸੇ ਨੂੰ ਹੋ ਗਏ ਤੇ ਮੈਂ ਗੱਡੀ ਪਾਸੇ ਤੇ ਪਾਰਕ ਕਰਕੇ ਤੇ ਉਹਨਾਂ ਦੇ ਕੋਲੇ ਜਾ ਕੇ ਦੇਖਿਆ।
ਹੇਠਾਂ ਡਿੱਗੇ ਪਏ ਲੋਕ ਵੀਡੀਓ ਬਣਾ ਰਹੇ। ਮੈਂ ਦੋ ਤਿੰਨ ਜਣਿਆਂ ਨੂੰ ਕਿਹਾ, ਮੈਂ ਕਿਹਾ, ਇਹਨਾਂ ਨੂੰ ਆਪਾਂ ਚੱਕ ਕੇ ਹਸਪੀਟਲ ਪਹੁੰਚਾਉਂਦੇ ਆਂ। ਕਹਿੰਦੇ, ਰਹਿਣ ਦਿਓ ਤੁਸੀਂ, ਕਹਿੰਦੇ, ਤੁਸੀਂ ਜਾਓ। ਮੈਂ ਕਿਹਾ, ਨਹੀਂ, ਤੁਸੀਂ ਮੇਰੀ ਹੈਲਪ ਕਰੋ, ਨਹੀਂ ਤਾਂ ਮੈਂ ਆਪਣੀ ਗੱਡੀ ਦੇ ਵਿੱਚ ਇਹਨਾਂ ਨੂੰ ਆਪ ਬਿਠਾ ਲੈਣਾ। ਦੋ ਜਣਿਆਂ ਨੂੰ ਮੈਂ, ਜਿਹੜੇ ਸਨ ਉਹ ਵੀ ਤੁਸੀਂ ਦੇਖੋ, ਜਿਹਨਾਂ ਨੂੰ ਆਪਾਂ ਭਈਏ ਕਹਿੰਦੇ ਹਾਂ, ਮਾਈਗ੍ਰੈਂਟ ਲੇਬਰਰਸ, ਉਹਨਾਂ ਨੂੰ ਮੈਂ ਕਿਹਾ, ਭਰਾਵੋ ਵੀ ਆਹ ਥੋੜ੍ਹੀ ਜਿਹੀ ਮੇਰੀ ਹੈਲਪ ਕਰ ਦੇਵੋ। ਉਹਨਾਂ ਨੂੰ ਮੈਂ ਆਪਣੀ ਗੱਡੀ ਦੇ ਵਿੱਚ ਬਿਠਾਇਆ, ਗੱਡੀ ਬੈਕ ਕੀਤੀ, ਅਜੀਤਵਾਲ ਉੱਥੇ ਹਸਪੀਟਲ ਦੇ ਵਿੱਚ ਮੈਂ ਲੈ ਕੇ ਤੇ ਉੱਥੇ ਗਿਆ। ਉੱਥੇ ਮੈਂ ਉਹਨਾਂ ਨੂੰ ਦੱਸਿਆ ਡਾਕਟਰ ਸਾਹਿਬ ਨੂੰ ਵੀ ਆਹ ਹੈ ਤੇ ਆਹ ਮੇਰਾ ਫੋਨ ਨੰਬਰ ਹੈ, ਆਹ ਮੇਰਾ I card ਹੈ, ਜੇ ਕਿਸੇ ਤੁਹਾਨੂੰ ਫਾਈਨੈਂਸ਼ੀਅਲ ਹੈਲਪ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਵੀ ਲੋੜ ਹੋਈ, ਮੈਨੂੰ ਕਾਲ ਕਰ ਲੈਣਾ, ਪਰ ਇਹਨਾਂ ਦੀਆਂ ਸੱਟਾਂ, ਇਹਨਾਂ ਨੂੰ ਬਚਾਓ, ਇਹਨਾਂ ਨੂੰ ਦੇਖੋ। ਜੇ ਕਿਸੇ ਵੀ ਤਰ੍ਹਾਂ ਦੀ ਲੀਗਲ ਮੈਡੀਕਲ ਪ੍ਰੋਬਲਮ ਆਉਂਦੀ ਹੈ ਤਾਂ I am here. ਇਹ ਮੈਂ ਕਹਿ ਕੇ ਉੱਥੇ, ਪਰ ਜਦੋਂ ਮੈਂ ਉੱਥੋਂ ਤੁਰਨ ਲੱਗਿਆ ਸੀ ਤਾਂ ਮੈਨੂੰ ਬੰਦਿਆਂ ਨੇ ਰੋਕਿਆ, ਕਹਿੰਦੇ, ਤੁਸੀਂ ਇੱਕ ਆਫੀਸਰ ਹੋ, ਤੁਸੀਂ ਇੱਕ ਸਰਕਾਰੀ ਮੁਲਾਜ਼ਮ ਹੋ, ਤੁਸੀਂ ਐਵੇਂ ਕਿਉਂ ਪੰਗੇ ਦੇ ਵਿੱਚ ਪੈਂਦੇ ਹੋ? ਤਾਂ ਮੈਂ ਉਹਨਾਂ ਨੂੰ, ਮੇਰੇ ਮਾਈਂਡ ਦੇ ਵਿੱਚ ਇਹ ਗੱਲ ਆਈ ਤੇ ਜਿਹੜੀ ਮੈਂ ਉੱਥੇ ਦੱਸੀ ਵੀ, ਅਕਸਰ ਮੈਂ ਦੱਸਦਾ ਵੀ ਹਾਂ ਕਿ ਜੇ ਕਿਸੇ ਦੀ ਜਾਨ ਬਚਾਉਣ ਦੇ ਨਾਲ ਤੁਹਾਡੀ ਨੌਕਰੀ ਜਾਂਦੀ ਹੈ, ਜੇ ਤੁਹਾਡੇ ਨਾਲ ਕੋਈ ਤੁਸੀਂ ਟਰਬਲ ਵੀ ਜਾਂਦੀ ਹੈ, ਤਾਂ ਉਹ ਬੈਟਰ ਹੈ ਕਿਸੇ ਦੀ ਜਾਨ ਜਿਹੜੀ ਆ ਉਹ ਪਹਿਲਾਂ ਹੈ, ਕਿਉਂਕਿ ਕੱਲ੍ਹ ਨੂੰ ਜਿਹੜੀ ਆ ਉਹ ਪ੍ਰੋਬਲਮ ਤੁਹਾਡੇ ਤੇ ਵੀ ਆ ਸਕਦੀ ਹੈ। ਤੇ ਦੂਸਰੀ ਗੱਲ ਇਹ ਵੀ ਆ ਵੀ ਆਪਾਂ ਇਸ ਕਰਕੇ ਜ਼ਿਆਦਾਤਰ ਚੰਗੇ ਕੰਮ ਕਰਦੇ ਹਾਂ ਕਿ ਫੀਅਰ ਔਰ ਫੇਵਰ ਥਿਊਰੀ ਜਿਸ ਨੂੰ ਕਹਿੰਦੇ ਆ, ਕਿ ਆਪਾਂ ਨੂੰ ਜਾਂ ਡਰ ਲੱਗਦਾ ਹੈ ਵੀ ਰੱਬ ਸਾਨੂੰ ਦੇਖਦਾ ਹੈ ਜਾਂ ਰੱਬ ਸਾਡੇ ਲਈ ਖੁਸ਼ ਹੋ ਜਾਵੇਗਾ। ਪਰ ਜ਼ਿਆਦਾਤਰ ਜਿਹੜੇ ਬੰਦੇ ਚੰਗਾ ਕੰਮ ਕਰਦੇ ਹਨ, ਉਹਨਾਂ ਦੇ ਵਿੱਚੋਂ ਜ਼ਿਆਦਾ ਕਾਮਰੇਡ ਵੀ ਹੁੰਦੇ ਜਿਹੜੇ ਰੱਬ ਨੂੰ ਨਹੀਂ ਮੰਨਦੇ। ਪਰ ਜ਼ਰੂਰੀ ਨਹੀਂ ਕਿ ਅਸੀਂ ਰੱਬ ਤੋਂ ਡਰ ਕੇ, ਜਾਂ ਜੇ ਜ਼ਿੰਮੇਵਾਰੀ ਨਹੀਂ ਵੀ ਹੈ, ਇੱਕ ਐਜ਼ ਏ ਹਿਊਮਨ ਬੀਇੰਗ, ਜਾਨਵਰ ਤੋਂ ਬੰਦੇ ਦਾ ਫਰਕ ਇਹੀ ਹੈ ਕਿ ਅਸੀਂ ਦੂਜੇ ਦੀ ਮਦਦ ਕਰੀਏ। ਤੇ ਇਸ ਦੂਸਰਾ ਜਿਹੜਾ ਹੈ, ਜਿਵੇਂ ਮੈਂ ਮੂਹਰੇ ਪਲਾਂਟਸ ਦੇਖੇ ਹਨ, ਜੇ ਇਹ ਆਪਣੇ ਹਨ ਜਾਂ ਜਿਸ ਦੇ ਵੀ ਹਨ, ਤਾਂ ਇਹ ਵੀ ਇੱਕ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ। ਤੇ ਬੜੇ ਕੰਮ ਹਨ ਜਿਹੜੇ ਕਿ ਇਸ ਦੇ ਉੱਤੇ ਬੜੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਹਨ। ਮੋਟਾ ਜਿਹਾ ਮੈਂ ਇਹੀ ਕਹਿਣਾ ਚਾਹੁੰਦਾ ਸੀ ਕਿ ਜੋ as a Rotary man, as a person, the task that you are doing without any self interest, and that is wonderful, and that makes you man, that makes you human being. And I congratulate the new team and all of you are present here to congratulate these persons and just watch the installation ceremony. Thank you for inviting me and thanks everybody. Thank you.